ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਲੋਕੁ ਮਹੱਲਾ ਤੀਜਾ। ਸਤਿਗੁਰ ਤੇ ਜੋ ਮੁਹ ਫਿਰੈ ਸੇ ਬੱਧੇ ਦੁਖ ਸਹਾਹਿ। ਫਿਰਿ ਫਿਰਿ ਮਿਲਨੁ ਨ ਪਾਇਨਈ ਜਮਹਿ ਤੈ ਮਰਿ ਜਾਹਿ। ਸਤਿਗੁਰ ਤੇ ਜੋ ਮੁਹ ਫਿਰੈ ਸੇ ਬੱਧੇ ਦੁਖ ਸਹਾਇ। ਫਿਰਿ ਫਿਰਿ ਮਿਲਨੁ ਨ ਪਾਇਨਈ ਜਮਹਿ ਤੈ ਮਰਿ ਜਾਹਿ। ਸਹਸਾ ਰੋਗੁ ਨ ਛੋਡਈ ਦੁਖ ਹੀ ਮਹਿ ਦੁਖ ਪਾਹਿ। ਨਾਨਕ ਨਦਰੀ ਬਖਸਿ ਲੇਹਿ ਸਬਦੇ ਮੇਲਿ ਮਿਲਾਹਿ। ਮਹੱਲਾ ਤੀਜਾ। ਜੋ ਸਤਿਗੁਰ ਤੇ ਮੁਹ ਫਿਰੈ ਤਿਨਾ ਠਉਰ ਨ ਠਾਉ। ਜਿਉ ਛੂਟੜ ਘਰ ਘਰ ਫਿਰੈ ਦੁਚਾਰਣਿ ਬਦ ਨਾਉ। ਨਾਨਕ ਗੁਰਮੁਖ ਬਖਸੀਐ ਸੇ ਸਤਿਗੁਰ ਮੇਲ ਮਿਲਾਉ। ਪਉੜੀ। ਜੋ ਸੇਵਹਿ ਸਤਿ ਮੁਰਾਰ ਸੇ ਭਵਜਲ ਤਰ ਗਿਆ।
ਜੋ ਬੋਲਹਿ ਹਰਿ ਹਰਿ ਨਾਉ, ਤਿਨ ਜਮ ਛੱਡ ਗਿਆ। ਸੇ ਦਰਗਹਿ ਪੈਂਦੇ ਜਾਹਿ, ਜਿਨਾ ਹਰਿ ਜਪ ਲਿਆ। ਹਰਿ ਸੇਵੈ ਸੇਈ ਪੁਰਖ, ਜਿਨਾ ਹਰਿ ਤੁਧ ਮਇਆ। ਗੁਣ ਗਾਵਾਂ ਪਿਆਰੇ ਨਿਤ, ਗੁਰਮੁਖ ਭ੍ਰਮ ਭਉ ਗਿਆ। ਹਰਿ ਸੇਵੈ ਸੇਈ ਪੁਰਖ, ਜਿਨਾ ਹਰਿ ਤੁਧ ਮਇਆ। ਗੁਣ ਗਾਵਾਂ ਪਿਆਰੇ ਨਿਤ, ਗੁਰਮੁਖ ਭ੍ਰਮ ਭਉ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲੋਕੁ ਮਹੱਲਾ ਤੀਜਾ। ਸਤਿਗੁਰ ਤੇ ਜੋ ਮੁਹ ਫਿਰੈ, ਸੇ ਬੱਧੇ ਦੁਖ ਸਹਾਹਿ। ਫਿਰਿ ਫਿਰਿ ਮਿਲਣੁ ਨ ਪਾਇਨਈ, ਜੰਮਹਿ ਤੈ ਮਰਿ ਜਾਹਿ। ਰਾਗ ਸੋਰਠ ਕੀ ਵਾਰ, ਪਉੜੀ ਸੱਤਵੀਂ ਸਲੋਕਾਂ ਨਾਲ।